Hallelujah, hallelujah. Thank you Jesus, thank you Father, hallelujah. ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ thanks ਕਰਦੇ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਜੋ ਸਾਲ ਖੁਦਾ ਬਾਪ ਇਹ ਆਇਆ ਦੋ ਹਜ਼ਾਰ ਛੱਬੀ, ਸਾਡੀ ਬਰੋਤੀ ਦਾ ਪਿਤਾ, ਆਸ਼ੀਸ਼ ਦਾ, ਬਰਕਤ ਦਾ ਇਹ ਸਾਲ ਹੈ ਮੇਰੇ ਪਿਆਰੇ ਪ੍ਰਭੂ ਜੀ। ਇਸ ਸਾਲ ਪਿਤਾ ਪਰਮੇਸ਼ਰ ਸਾਡੀਆਂ ਟੈਸਟਮਨੀਆਂ ਦਾ ਮੇਰੇ ਖੁਦਾ ਬਾਪ, ਜੋ ਪਿਤਾ ਪਰਮੇਸ਼ਰ ਤੁਸੀਂ ਸਾਨੂੰ ਦਿੱਤਾ ਹੈ। ਮੇਰੇ ਪਿਤਾ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਤੁਹਾਡਾ ਆਤਮਾ ਇੱਕ ਇੱਕ ਜਿਹਨੇ ਨੂੰ ਛੂਹ ਲੈ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਬੱਚਿਆਂ ਚੋਂ, ਘਰਾਣਿਆਂ ਚੋਂ ਆਊਟ ਹੋ ਜੇ। ਮੇਰੇ ਪਿਤਾ ਪਰਮੇਸ਼ਰ, ਮੈਂ ਤੁਹਾਡਾ thanks ਕਰਦੀ ਪ੍ਰਭੂ। ਤੁਹਾਡੇ ਵਚਨ 'ਚ ਲਿਖਿਆ, ਮੈਂ ਆਪਣਾ ਵਚਨ ਭੇਜ ਕੇ ਚੰਗਿਆ ਕਰਦਾ ਵਾਂ, ਹਰ ਆਉਣ ਵਾਲੀ ਤਬਾਹੀ ਤੋਂ ਮੈਂ ਤੁਹਾਨੂੰ ਬਚਾਉਣਾ ਵਾਂ। ਮੇਰੇ ਪਿਤਾ ਪਰਮੇਸ਼ਰ, ਜੋ ਵੀ ਤਬਾਹੀ ਹੈ, ਜੋ ਵੀ ਸ਼ੈਤਾਨ ਦੀ ਯੋਜਨਾ, ਜੋ ਵੈਰੀ ਦੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ, ਇਸੇ ਘੜੀ ਪਿਤਾ ਪਰਮੇਸ਼ਰ ਤੁਹਾਡੀ ਅੱਗ ਉਤਰੇ ਤੇ ਆਊਟ ਹੋ ਜੇ ਇਹਨਾਂ ਦੇ ਜੀਵਨ ਚੋਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ, ਛੂਹਣ ਵਾਲੇ ਪਰਮੇਸ਼ਰ ਜੀ। ਮੇਰੇ ਪਿਤਾ, ਜੋ ਤੁਹਾਨੂੰ ਪਿਤਾ ਪਰਮੇਸ਼ਰ ਗ੍ਰਹਿਣ ਕਰਦੇ ਨੇ ਪਿਤਾ, ਉੱਤਮ ਆਸ਼ੀਸ਼ਾਂ ਨੂੰ ਪਾਉਂਦੇ ਨੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾ ਬਾਪ, ਤੁਸੀਂ ਦਇਆਵਾਨ ਜੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਦਇਆ ਸਦਾ ਦੀ ਮੇਰੇ ਪਿਤਾ। ਹੇ ਯਹੋਵਾ ਪਰਮੇਸ਼ਰ, ਮੈਂ ਤੁਹਾਡਾ thanks ਕਰਦੀ ਹਾਂ, ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਤੁਸੀਂ ਮਰੋਗੇ ਨਹੀਂ, ਜੀਓਗੇ, ਮੇਰੇ ਕੰਮਾਂ ਦਾ ਵਰਣਨ ਕਰੋਗੇ। ਹਰ ਇੱਕ ਮੌਤ ਦੀ ਸਪਿਰਿਟ ਇਹਨਾਂ ਦੇ ਬੋਡੀ ਨੂੰ ਛੱਡ ਕੇ ਆਊਟ ਹੋ ਜੇ। ਹਰ ਇੱਕ ਮੌਤ ਦੀ ਸਪਿਰਿਟ ਆਊਟ ਹੋ ਜਾਏ ਯਿਸੂ ਦੇ ਨਾਮ 'ਚ। ਮੇਰੇ ਪਿਤਾ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਜਲਾਲ, ਤੁਹਾਡਾ ਮਸਹ, ਤੁਹਾਡਾ ਅਨੁਗ੍ਰਹਿ ਇਹਨਾਂ ਦੇ ਉੱਪਰ ਆ ਚੁੱਕਿਆ ਮੇਰੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ thanks ਕਰਦੀ ਹਾਂ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜੋ ਬੁਰੇ ਸੁਪਨੇ ਆਉਂਦੇ ਨੇ, ਇਸੇ ਘੜੀ ਸ਼ੈਤਾਨ ਮੇਰੀ ਆਵਾਜ਼ ਨੂੰ ਸੁਣ ਤੇ ਇਹਨਾਂ ਦੀ ਬੋਡੀਆਂ ਨੂੰ, ਇਹਨਾਂ ਦੇ ਘਰਾਣਿਆਂ ਨੂੰ, ਇਹਨਾਂ ਦੇ ਬੱਚਿਆਂ ਨੂੰ ਛੱਡ ਕੇ ਆਊਟ ਹੋ ਜਾ ਯਿਸੂ ਦੇ ਨਾਮ 'ਚ, ਆਊਟ ਹੋ ਜਾ ਯਿਸੂ ਦੇ ਨਾਮ 'ਚ। ਮੇਰੇ ਪਿਤਾ, ਤੁਹਾਡੇ ਵਚਨ 'ਚ ਲਿਖਿਆ, ਜਦ ਤੁਸੀਂ ਸੋਵੋਗੇ ਤੁਹਾਨੂੰ ਡਰ ਨਹੀਂ ਲੱਗੇਗਾ, ਜਦ ਸੋਵੋਗੇ ਤੇ ਮਿੱਠੀ ਪਿਆਰੀ ਨੀਂਦ ਆਏਗੀ। ਅੱਜ ਮੈਂ ਪਿਤਾ ਪਰਮੇਸ਼ਰ ਖੁਦਾ ਬਾਪ ਤੁਹਾਡੇ ਨਾਮ 'ਚ ਇਹਨਾਂ ਨੂੰ ਬਲੈਸ ਕੋਸ਼ਿਸ਼ ਕਰਦੀ ਹਾਂ। ਮੇਰੇ ਪਿਤਾ ਪਰਮੇਸ਼ਰ, ਹਰ ਇੱਕ ਬੁਰਾ ਸੁਪਨਾ ਇਹਨਾਂ ਦੇ ਜੀਵਨ 'ਚ ਆਊਟ ਹੋ ਚੁੱਕਿਆ। ਤੁਹਾਡੀ ਦਇਆ, ਤੁਹਾਡਾ ਫਜ਼ਲ ਤੇ ਪਿਤਾ ਪਰਮੇਸ਼ਰ ਤੁਹਾਡੀ ਸ਼ਾਂਤੀ ਇਹਨਾਂ ਦੇ ਘਰਾਂ 'ਚ ਆ ਚੁੱਕੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਮੇਰੇ ਖੁਦਾ ਬਾਪ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਕਿਸੇ ਗੱਲ ਦੀ ਚਿੰਤਾ ਨਾ ਕਰ, ਹਰ ਗੱਲ ਵਿੱਚ ਅਰਦਾਸ, ਬੇਨਤੀ, ਧੰਨਵਾਦ ਕਰ। ਮੇਰੇ ਪਿਤਾ ਪਰਮੇਸ਼ਰ ਪ੍ਰਭੂ, ਅਸੀਂ ਹਰ ਗੱਲ ਵਿੱਚ ਅਰਦਾਸ, ਬੇਨਤੀ ਤੇ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਸ਼ੈਤਾਨ ਦੀ ਸਾਰੀ ਯੋਜਨਾ ਨੂੰ ਖਤਮ ਕਰਨ ਲਈ ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਬੜ੍ਹੋਤੀ ਦੇਣ ਦੇ ਲਈ, ਇਹਨਾਂ ਨੂੰ ਬੜ੍ਹਾਉਣ ਦੇ ਲਈ, ਆਸ਼ੀਸ਼ ਕਰਨ ਦੇ ਲਈ, ਇਹਨਾਂ ਦੇ ਕਾਰੋਬਾਰ ਨੂੰ ਬੜ੍ਹਾਉਣ ਦੇ ਲਈ ਪ੍ਰਭੂ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਪ੍ਰਭੂ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਮੇਰੇ ਖੁਦਾ ਬਾਪ, ਜਦ ਤੁਸੀਂ ਮੰਗੋਗੇ ਮੈਂ ਦਵਾਂਗਾ। ਮੇਰੇ ਪਿਤਾ, ਮੈਂ ਪ੍ਰਾਰਥਨਾ ਕੀਤੀ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਤੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਆਸ਼ੀਸ਼, ਬਰਕਤ, ਚੰਗਿਆਈ ਤੇ ਛੁਟਕਾਰਾ ਦਿੱਤਾ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ, ਆਮੀਨ, ਆਮੀਨ। ਤੁਸੀਂ ਸਭ ਜਿੰਨੇ ਬਲੈਸ ਹੋ, ਆਸ਼ੀਸ਼ ਹੋ। ਹਾਲੇਲੂਇਆ। ਕਲੀਸਿਆ, ਜਾਂ ਕਿਸੇ ਨੇ ਵੀ ਕੋਈ ਵੀ ਵਿਸ਼ੇ ਲਈ ਪ੍ਰਾਰਥਨਾ ਕਰਾਣੀ ਹੈ, ਜੋ ਨੰਬਰ ਚੱਲ ਰਿਹਾ ਹੈ ਉਸ ਨੰਬਰ ਤੇ ਤੁਸੀਂ ਕਾਲ ਕਰਕੇ ਪ੍ਰਾਰਥਨਾ ਨੂੰ ਕਰਾ ਸਕਦੇ ਜੇ। ਹਾਲੇਲੂਇਆ। ਤੇ ਆਪਣੀ ਪ੍ਰਾਰਥਨਾ ਲਿਖਾ ਸਕਦੇ ਜੇ। ਪ੍ਰਭੂ ਦਾ ਦਾਸ ਤੁਹਾਡੇ ਲਈ ਪ੍ਰਾਰਥਨਾ ਕਰੇਗਾ, ਤੁਸੀਂ ਬਲੈਸ ਹੋਗੇ। ਆਮੀਨ। ਜੈ ਮਸੀਹ ਕੀ। God bless you.